ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਜਿਹੜਾ ਮੇਰੇ ਸੂਟ ਪਾਇਆ ਹੋਇਆ ਸੀ, ਇਹਦੇ ਨਾਲ ਦੇ ਸੂਟ ਨੇਗੇ ਜਿਹੜੇ ਆਪਾਂ ਵੀਡੀਓ 'ਚ ਪਾਏ ਸੀ, ਭੈਣਾਂ ਨੇ ਉਹ ਆਰਡਰ ਮਤਲਬ ਆਪਣਾ ਕਨਫਰਮ ਕਰਤਾ ਤੇ ਉਹ ਕਹਿ ਰਹੇ ਸੀ ਵੀ ਜਿੱਦਾਂ ਦਾ ਤੁਹਾਡਾ ਵਰਕ ਹੈ ਵੀ ਸਾਨੂੰ ਸ਼ੋਅ ਕਰੋ, ਹਨਾ। ਹੁਣ ਮੈਂ ਪਿਕਸ ਇੰਨੀਆਂ ਸ਼ੇਅਰ ਨਹੀਂ ਕਰ ਸਕਦੀ, ਪਰ ਜੇ ਤੁਹਾਨੂੰ ਇਹਦੇ ਨਾਲ ਦਾ ਸੇਮ ਸੂਟ ਚਾਹੀਦਾ ਹੋਊਗਾ ਮਿਲ ਵੀ ਜਾਊਗਾ। ਤੇ ਇਹਦੇ ਉੱਤੇ ਆਪਾਂ ਮਸ਼ੀਨ ਵਰਕ ਨਾਲ ਸਾਰੇ ਪੈਚ ਦਾ ਕੰਮ ਕੀਤਾ ਸੈਂਟਰ ਦੇ ਵਿੱਚ ਤੇ ਬਾਜੂ ਰੱਖੀਆਂ ਨੇਗੀਆਂ ਸਿੰਪਲ ਇਦਾਂ ਹੀ। ਜਿਹੜਾ ਇਹ ਮੈਂ ਸੂਟ ਸਟਿਚ ਕਰਵਾਇਆ, ਇਹ ਸ਼ੇਪ 'ਚ ਕਰਵਾਇਆ। ਦੁਪੱਟਾ ਫਿਲਹਾਲ ਇਹਦਾ ਰੈਡੀ ਹੋਣ ਵਾਲਾ, ਮੈਂ ਇਦਾਂ ਹੀ ਲੈ ਲਿਆ। ਇਹ ਤੇ ਆਪਾਂ ਲੈਸਿਸ ਵਗੈਰਾ ਲਾਉਣੀਆਂ ਨੇ ਹਜੇ ਦੁਪੱਟੇ ਤੇ। ਚਲੋ ਅੱਜ ਮੈਂ ਤੁਹਾਨੂੰ ਦਿਖਾਉਣੇ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇ ਹੈਂਡ ਵਰਕ ਦੇ ਆਪਣੇ ਰੈਡੀ ਹੋ ਕੇ ਆਏ ਨੇ ਹੈਂਡ ਤੇ ਮਸ਼ੀਨ ਦੇ। ਜਿਹੜੀਆਂ ਭੈਣਾਂ ਨੇ ਆਰਡਰ ਦੇਣਾ ਹੈਗਾ, ਤੁਸੀਂ ਕੋਈ ਵੀ ਕਲਰ ਤੇ ਬਣਵਾ ਸਕਦੇ ਹੋਗੇ, ਕੋਈ ਵੀ ਸਟੱਫ ਤੇ ਬਣਵਾ ਸਕਦੇ ਹੋਗੇ। ਜ਼ਰੂਰੀ ਨਹੀਂ ਹੈਗਾ ਵੀ ਮੈਂ ਜਿਹੜਾ ਤੁਹਾਨੂੰ ਸਟੱਫ ਦਿਖਾਉਂਗੀ, ਕਲਰ ਦਿਖਾਉਂਗੀ ਵੀ ਤੁਸੀਂ ਉਸੇ ਤੇ ਹੀ ਰੈਡੀ ਕਰਵਾਉਣਾ ਹੈਗਾ। ਤੁਸੀਂ ਆਪਣੀ ਚੁਆਇਸ ਅਨੁਸਾਰ ਕਲਰ, ਫੈਬਰਿਕ ਜਿੱਦਾਂ ਦਾ ਵੀ ਤੁਸੀਂ ਤਿਆਰ ਕਰਵਾ ਸਕਦੇ ਹੋਗੇ। ਪਹਿਲਾ ਸੂਟ ਹੈਗਾ ਆਪਣਾ ਵੈਲਵਟ ਦੇ ਉੱਪਰ ਹੈਗਾ ਬਣਿਆ ਹੋਇਆ, ਸਾਰਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਹੈਗਾ, ਬਹੁਤ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ ਹੈਗਾ। ਦੇਖੋ ਇਹ ਘੇਰਾ ਵਰਕ ਹੋਇਆ ਹੋਇਆ ਹੈਗਾ ਇਸ ਤਰ੍ਹਾਂ, ਇਹ ਘੇਰੇ ਦਾ ਕੰਮ ਹੋਇਆ ਹੈ। ਕੰਮ ਤੁਸੀਂ ਚੈੱਕ ਕਰ ਸਕਦੇ ਹੋ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ ਕੰਮ ਦੀ। ਸੇਮ ਹੈ ਜਿਹੜਾ ਇਹ ਬਾਜੂ ਤੇ ਵੀ ਕੰਮ ਹੋਇਆ ਹੋਇਆ ਹੈਗਾ ਇਸੇ ਤਰ੍ਹਾਂ। ਠੀਕ ਹੈ ਜੀ, ਇਹ ਇਹਦੀਆਂ ਬਾਜੂ ਆ ਗਈਆਂ। ਦੇਖੋ ਬਹੁਤ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ ਹੈਗਾ। ਇਹਦੇ ਨਾਲ ਤੁਸੀਂ ਕੰਟਰਾਸਟ ਦੁਪੱਟਾ ਵੀ ਰੱਖ ਸਕਦੇ ਹੋ, ਪਰ ਆਪਾਂ ਜਿਹੜਾ ਲਾਇਆ ਹੈਗਾ ਸੇਮ ਹੀ ਲਗਾਇਆ ਹੈਗਾ, ਮੈਚ ਮੈਚਿੰਗ ਇਹਦੇ ਨਾਲ ਦਾ ਹੀ। ਇਹਦੀ ਬਾਟਮ ਤੇ ਕੰਮ ਹੋਇਆ ਹੋਇਆ। ਬਾਟਮ ਹੈ ਜਿਹੜੀ ਆਪਾਂ ਰੱਖੀ ਹੈ ਸਟ੍ਰੇਟ, ਤੁਸੀਂ ਹੈਵੀ ਜਿੱਦਾਂ ਵੀ ਬਣਵਾਉਣੀ ਹੁੰਦੀ ਹੈ ਮੈਂਸ਼ਨ ਕਰ ਦਿਆ ਕਰੋ, ਫਿਰ ਉਸ ਤਰ੍ਹਾਂ ਵਰਕ ਹੋ ਜਾਇਆ ਕਰੂਗਾ। ਪਹਿਲੀ ਹੈ ਨਾ ਇੱਕ ਨਾ ਜਦੋਂ ਤੁਸੀਂ ਮੈਨੂੰ ਮੇਜ਼ਰਮੈਂਟ ਸੈਂਡ ਕਰਦੇ ਹੋ, ਮੈਨੂੰ ਪਹਿਲੀ ਦੱਸ ਦਿਆ ਕਰੋ ਵੀ ਸਾਡੀਆਂ ਹੈਵੀ ਬਣਾਉਣੀਆਂ ਨੇ ਬਾਟਮ ਜਾਂ ਮਤਲਬ ਸਟ੍ਰੇਟ। ਫਿਰ ਇੱਕ ਦੋ ਦਿਨ ਕਈ ਵਾਰ ਹੈ ਨਾ ਆਪਾਂ ਮੈਸੇਜ ਕਰ ਦਿਆਂਗੇ ਤੇ ਇੱਕ ਦੋ ਦਿਨ ਇੱਦਾਂ ਹੀ ਲੰਘ ਜਾਂਦੇ ਨੇਗੇ। ਲਓ ਜੀ, ਇਹ ਸੀਗਾ ਜੀ ਆਪਣਾ ਵਿਆਹ ਦਾ ਆਰਡਰ ਹੈਗਾ। ਦੇਖੋ ਇਹ ਆਪਾਂ ਜਿਹੜੀ ਐਡਰੈਸ ਹੈ ਸਾਰੀ, ਦੇਖੋ ਫਰੰਟ ਸਾਰਾ ਹੈਂਡ ਵਰਕ, ਹੈਂਡ ਦਾ ਕੰਮ ਹੋਇਆ ਹੋਇਆ। ਤੁਸੀਂ ਕੰਮ ਦੀ ਫਿਨਿਸ਼ਿੰਗ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ ਹੈਗਾ। ਇਹ ਸ਼ਰਟ ਹੈਗੀ, ਇਹ ਆਪਾਂ ਥੋੜੀ ਜਿਹੀ ਸ਼ਰਟ ਹੈ ਜਿਹੜੀ ਸ਼ਾਰਟ ਰੱਖੀ ਹੈਗੀ, ਇਹਦੇ ਨਾਲ ਆਪਾਂ ਜਿਹੜੀ ਹੈਗੀ ਸਕਰਟ ਰੈਡੀ ਕਰਨੀ ਹੈਗੀ। ਦੇਖੋ ਤੇ ਨਾਲ ਇਸ ਤਰ੍ਹਾਂ ਦੀ ਰਹੂਗੀ ਸਕਰਟ, ਸਟਿਚ ਵੀ ਹੋਊਗੀ, ਮਤਲਬ ਹਜੇ ਸਟਿਚਿੰਗ ਲਈ ਜਾਣੇ ਨੇਗੇ। ਦੇਖੋ, ਇਹ ਸਕਰਟ ਆ, ਇਦਾਂ ਡਾਟਸ ਵਾਲੀ ਰੱਖੀ ਹੈਗੀ ਨਾਲ, ਤੇ ਨਾਲ ਹੈਗਾ ਜੀ ਪਿਓਰ ਔਰਗੈਂਜ਼ਾ ਦਾ ਦੁਪੱਟਾ। ਤੇ ਬਾਜੂ ਤੁਸੀਂ ਚੈੱਕ ਕਰ ਲਓ, ਬਾਜੂ ਵੀ ਦਿਖਾ ਦਿੰਨੀ ਆ। ਇਹ ਹੈਗੀਆਂ ਨੇ ਇਹਦੀਆਂ ਸਲੀਵਸ, ਫੁੱਲ ਹੈਵੀ ਕੰਮ ਹੋਇਆ ਹੋਇਆ ਹੈਗਾ। ਲਓ ਜੀ, ਠੀਕ ਹੈ ਜੀ। ਤੇ ਦੁਪੱਟੇ ਤੇ ਵੀ ਵਰਕ ਹੋਇਆ ਹੋਇਆ ਹੈਗਾ। ਤੁਸੀਂ ਦੁਪੱਟਾ ਸਕਿਪ ਵੀ ਕਰਾ ਸਕਦੇ ਹੋਗੇ। ਦੁਪੱਟੇ ਤੇ ਜੇ ਆਪਾਂ ਕੰਮ ਕਰਵਾਉਂਦੇ ਹੈਗੇ ਤਾਂ ਬਹੁਤ ਜ਼ਿਆਦਾ ਕੋਸਟਲੀ ਹੋਏ ਪੈ ਜਾਂਦਾ ਹੁੰਦਾ ਹੈਗਾ। ਦੇਖੋ, ਫੋਰ ਸਾਈਡ ਸਾਰਾ ਕੰਮ ਹੋਇਆ, ਇਹ ਆਪਾਂ ਪੈਚ ਲਗਾਇਆ ਹੈਗਾ। ਦੇਖੋ, ਕੰਮ ਤੁਸੀਂ ਦੇਖ ਲਓ ਜੀ, ਨੀਟ ਐਂਡ ਕਲੀਨ ਆ, ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ। ਦੇਖੋ, ਹਜੇ ਫਿਨਿਸ਼ਿੰਗ ਹੋਊਗੀ, ਬਹੁਤ ਜ਼ਿਆਦਾ ਸੋਹਣਾ ਬਣੂਗਾ। ਜੇ ਤੁਸੀਂ ਜ਼ਿਆਦਾ ਕੋਸਟਲੀ ਨਹੀਂ ਮਤਲਬ ਬਣਵਾਉਣੀ ਹੈਗੀ ਡਰੈਸ, ਜਿਹੜੀ ਸਾਢੇ ਅਠਾਰਾਂ ਹਜ਼ਾਰ ਤੱਕ ਰੈਡੀ ਹੋਈ ਆ ਪਲੱਸ ਸਟਿਚਿੰਗ ਪਾ ਕੇ, ਹੈ ਨਾ। ਜੇ ਤੁਸੀਂ ਜ਼ਿਆਦਾ ਕੋਸਟਲੀ ਨਹੀਂ ਬਣਵਾਉਣੀ ਹੈਗੀ ਤਾਂ ਤੁਸੀਂ ਮਤਲਬ ਆਹ ਦੁਪੱਟਾ ਸਕਿਪ ਕਰਾ ਲਓ, ਵਿੱਚ ਬੁੱਟੀਆਂ ਪਵਾ ਲਓ ਦੁਪੱਟੇ 'ਚ, ਫਿਰ ਮਤਲਬ ਠੀਕ ਪ੍ਰਾਈਸ 'ਚ ਪੈ ਜੂਗੀ। ਫਿਰ ਵੀ ਦਸ ਹਜ਼ਾਰ ਤੋਂ ਅੱਪ ਤਾਂ ਫਿਰ ਵੀ ਜਾਊਗੀ ਹੀ ਜਾਊਗੀ। ਜੇ ਤੁਸੀਂ ਇੱਦਾਂ ਪੈਚਿਸ ਨਹੀਂ ਲਗਵਾਉਣੇ ਹੈਗੇ, ਹਨਾ, ਸਿੰਪਲ ਇੱਦਾਂ ਹੀ ਦੁਪੱਟੇ ਤੇ ਕੰਮ ਕਰਵਾਉਣਾ, ਐਵੇਂ ਵੀ ਕਰਵਾ ਸਕਦੇ ਹੋਗੇ। ਮੈਂ ਤੁਹਾਨੂੰ ਹਰ ਤਰ੍ਹਾਂ ਦੀ, ਜਿੱਦਾਂ ਜਿੰਨੀ ਕਿ ਮੇਰੇ ਦਿਮਾਗ ਦੇ ਵਿੱਚ ਆਈ, ਮੈਂ ਤੁਹਾਨੂੰ ਹਰ ਤਰ੍ਹਾਂ ਦੀ ਆਪਸ਼ਨ ਦੇਤੀ ਵੀ ਤੁਸੀਂ ਐਵੇਂ ਕਰਵਾ ਲਓ, ਹਨਾ। ਸਲਵਾਰ ਸੂਟ ਵੀ ਬਣਾ ਸਕਦੇ ਹੋ, ਡਰੈਸ ਵੀ ਨਹੀਂ ਹੈਗੀ ਜ਼ਰੂਰੀ ਬਣਵਾਉਣੀ ਹੈ। ਇਹ ਹੈ ਜੀ ਮੇਰੇ ਨਾਲ ਦਾ ਸੂਟ ਮੈਂ ਪਾਇਆ ਸੀ ਨਾ ਪੀਚ ਕਲਰ ਦਾ। ਕਾਫੀ ਸੂਟ ਇੱਕ ਗ੍ਰੀਨ ਰੈਡੀ ਹੋਇਆ, ਇੱਕ ਹੋ ਕੇ ਚਲਿਆ ਗਿਆ, ਹੋਰ ਗ੍ਰੀਨ ਹੋ ਰਿਹਾ ਤੇ ਸੇਮ ਹੀ ਰੈਡੀ ਹੋ ਰਿਹਾ ਹੈਗਾ। ਇਹਦਾ ਜਿਹੜਾ ਪ੍ਰਾਈਸ ਸੀਗਾ ਸਾਢੇ ਤਰਤਾਲੀ ਸੌ ਸੀਗਾ। ਦੇਖੋ, ਇਸ ਤਰ੍ਹਾਂ ਇਹਦਾ ਨੈਕ ਬਣਿਆ ਹੋਇਆ, ਮਿਰਰ ਵਰਕ ਹੋਇਆ ਹੋਇਆ ਹੈਗਾ ਵਿੱਚ, ਬਹੁਤ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ ਹੈਗਾ। ਤੇ ਸੇਮ ਹੈ ਜਿਹੜਾ ਸਲੀਵਸ ਤੇ ਵਰਕ ਹੋਇਆ ਹੈ, ਔਰਗੈਂਜ਼ਾ ਲਗਾ ਕੇ ਇਦਾਂ ਪੁੱਠਾ ਆਊਗਾ। ਲਓ ਜੀ, ਤੇ ਨਾਲ ਹੈਗੀ ਹੈ ਜੀ ਬਾਟਮ। ਬਾਟਮ ਦਾ ਜਿਹੜਾ ਤੁਸੀਂ ਕੰਮ ਹੈਗਾ ਦੇਖ ਸਕਦੇ ਹੋਗੇ। ਠੀਕ ਹੈ ਜੀ। ਇਹਦੇ ਨਾਲ ਦਾ ਤੁਸੀਂ ਆਰਡਰ ਦੇ ਸਕਦੇ ਹੋਗੇ, ਕੋਈ ਵੀ ਫੈਬਰਿਕ ਤੇ ਦੇ ਸਕਦੇ ਹੋਗੇ। ਕਈ ਭੈਣਾਂ ਪੁੱਛਦੀਆਂ ਸੀ ਵੀ ਅਸੀਂ ਪਸ਼ਮੀਨੇ ਤੇ ਰੈਡੀ ਕਰਵਾ ਲੈਂਦੇ ਹਾਂ, ਹਨਾ, ਪਰ ਪਸ਼ਮੀਨੇ ਤੇ ਇੰਨਾ ਵਧੀਆ ਨਹੀਂ ਲੱਗਣਾ, ਕਿਉਂਕਿ ਜਿਹੜੀ ਬਾਂਹ ਦਾ ਕੰਮ ਹੈ ਉਹ ਮੇਨ ਹੈਗਾ, ਇਹ ਬਾਂਧਨੀ ਤੇ ਹੀ ਸੋਹਣਾ ਲੱਗਦਾ ਹੈਗਾ। ਲਓ ਜੀ, ਅੱਗੇ ਆਏ ਨੇ ਜੀ ਆਪਣੇ ਫਰੋਜੀ ਸੂਟ ਬਣ ਕੇ ਆਏ ਨੇਗੇ। ਲੋ, ਕਾਫੀ ਜ਼ਿਆਦਾ ਸੋਹਣੇ ਸੂਟ ਨੇ। ਦੇਖੋ, ਜਿੰਨਾ ਭੈਣਾਂ ਦੇ ਆਰਡਰ ਸੀਗੇ ਆਪਾਂ ਨੂੰ ਮੈਸੇਜ ਕਰ ਦਿਓ ਤੇ ਆਪਣੇ ਸੂਟ ਹੈਗਾ ਜਿਹੜੇ ਤੁਸੀਂ ਲੈ ਲਿਓ। ਲਓ ਜੀ, ਜ਼ੀਰੋ ਟਾਂਕੇ ਤੇ ਕੰਮ ਹੋਇਆ, ਬਹੁਤ ਸੂਟ ਰੈਡੀ, ਹਜੇ ਹੋਰ ਵੀ ਹੋ ਕੇ ਆਉਣਗੇ, ਬਾਕੀ ਆਪਾਂ ਕਰਕੇ ਭੇਜਤੇ ਰੈਡੀ ਕਾਫੀ ਸੂਟ। ਲਓ ਜੀ, ਦੇਖੋ, ਦੇਖੋ, ਇਹ ਆਏ ਨੇਗੇ, ਸੇਮ ਜ਼ੀਰੋ ਟਾਂਕੇ ਤੇ ਕੰਮ ਹੋਇਆ ਹੈ। ਇਹ ਆਪਣਾ ਮਸ਼ੀਨ ਵਰਕ ਹੈ, ਇਹਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਲਓ ਜੀ, ਇਹਦੇ ਨਾਲ ਆਪਾਂ ਰੱਖਾਂਗੇ ਫੁੱਲ ਪਿਓਰ ਔਰਗੈਂਜ਼ਾ ਦੁਪੱਟਾ ਲਗਾਵਾਂਗੇ ਇਹਦੇ ਨਾਲ। ਜੇ ਤੁਸੀਂ ਮਤਲਬ ਇਹ ਆਪਣਾ ਪ੍ਰਾਈਸ ਰਹੂਗਾ ਪੈਂਤੀ ਸੌ, ਜੇ ਤੁਸੀਂ ਸੈਮੀ ਦੇ ਵਿੱਚ ਲਗਾਉਂਦੇ ਹੋਗੇ ਤਾਂ ਥੋੜਾ ਜਿਹਾ ਪ੍ਰਾਈਸ ਹੈ ਜਿਹੜਾ ਫਰਕ ਪੈ ਜਾਊਗਾ, ਘਟ ਜਾਊਗਾ, ਤਾਂ ਤੁਸੀਂ ਸੈਮੀ ਦੇ ਵਿੱਚ ਵੀ ਰੈਡੀ ਕਰਵਾ ਸਕਦੇ ਹੋਗੇ। ਇੱਕ ਆਪਣਾ ਇਹ ਆਰੀ ਤੇ ਉਹਦਾ ਹੈਂਡ ਦਾ ਕੰਮ ਹੋਇਆ ਹੋਇਆ ਹੈਗਾ। ਆਰੀ ਮਸ਼ੀਨ ਵਾਲੀ ਦਾ ਨਹੀਂ ਹੋਇਆ ਜੀ, ਹੈਂਡ ਵਾਲੀ ਦਾ ਹੀ ਆਰੀ ਦਾ ਕੰਮ ਹੋਇਆ ਹੋਇਆ ਹੈਗਾ। ਦੇਖੋ, ਇਹਦੇ ਨਾਲ ਆਪਾਂ ਲਗਾਵਾਂਗੇ ਪਲੇਨ ਬਾਟਮ, ਦੁਪੱਟਾ ਦਾ ਰੈਡੀ ਕਰਾਂਗੇ। ਆ ਘੇਰੇ ਦਾ ਕੰਮ ਹੋਇਆ ਹੋਇਆ, ਆ ਬਾਜੂ ਦਾ ਹੋਇਆ ਹੋਇਆ ਹੈਗਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਇਹਦੇ ਨਾਲ ਆਪਾਂ ਬਾਟਮ ਪਲੇਨ ਰੱਖਾਂਗੇ। ਇਹਦੇ ਨਾਲ ਦਾ ਵੀ ਜਿਹੜਾ ਤੁਸੀਂ ਆਰਡਰ ਦੇ ਸਕਦੇ ਹੋਗੇ। ਜਿਹੜਾ ਇਹ ਸੂਟ ਹੈਗਾ ਨੌ ਹਜ਼ਾਰ ਤੱਕ ਰੈਡੀ ਹੋਊਗਾ, ਅੱਠ ਨੌ ਹਜ਼ਾਰ ਤੱਕ ਰੈਡੀ, ਕਿਉਂਕਿ ਸਾਰਾ ਹੈਂਡ ਦਾ ਕੰਮ ਹੈਗਾ। ਨਾਲ ਆਪਾਂ ਕਮਲ ਚਨੌਨ ਦਾ ਦੁਪੱਟਾ ਰੱਖਿਆ ਗਿਆ ਇਹਦੇ। ਠੀਕ ਹੈ ਜੀ, ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਕਿਸੇ ਵੀ ਕਲਰ ਤੇ, ਕੋਈ ਵੀ ਫੈਬਰਿਕ ਤੇ ਤੁਸੀਂ ਰੈਡੀ ਕਰਵਾ ਸਕਦੇ ਹੋ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਜੇ ਪਸੰਦ ਆਏ ਨੇ ਤਾਂ ਲਾਈਕ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ, ਤੇ ਜਿਹੜੇ ਵਲੌਗ ਨੇ ਆਪਾਂ ਮਾਰਨਿੰਗ ਟਾਈਮ ਪਾਉਣੇ, ਈਵਨਿੰਗ ਟਾਈਮ ਪਾਉਣੇ ਆਂਗੇ, ਸੂਟਾਂ ਦੀ ਕਲੈਕਸ਼ਨ ਪਾਉਣੇ ਆਂਗੇ। Thank you ਸਾਰਿਆਂ ਦਾ ਜੀ, ਧੰਨਵਾਦ, ਬਾਏ ਬਾਏ।